जिला परिषद और ब्लॉक समिति के चुनावों के लिए पार्टी के चुनाव समिति की बैठक है और उसमें जिला अध्यक्षों को बुलाया है, जिला के प्रभारियों को बुलाया है और जो ऑब्जर्वर लगाए थे उनको बुलाया है। तो इस बैठक के बाद पार्टी अपनी सूची जो है वो जारी करेगी समय पार्टी तय करेगी कि कौन कौन से जिलों की पहले करनी है जहाँ ਸ਼ਮਤਾ ਕਰਨੀ ਹੈ ਉਹ ਇਸ ਵਿਸ਼ੇ ਮੇਂ ਅਮਨੇ ਅੱਜ ਮੀਟਿੰਗ ਰਖੀ ਅੱਜ ਪਾਰਟੀ ਨੇ ਆਪਣੀ ਚੋਣ ਸਮਿਤੀ ਜੜੀ ਉਹਨੂੰ ਬੁਲਾਇਆ ਹੈ ਚੋਣ ਸਮਿਤੀ ਦੇ ਅੰਦਰ ਚੋਣ ਸਮਿਤੀ ਦੇ ਲਾਵਾ ਜ਼ਿਲ੍ਹਾ ਅਧਿਖ ਜ਼ਿਲ੍ਹਾ ਪ੍ਰਵਾਰੀ ਔਰ ਜਿਹੜੇ ਅਬਜ਼ਰਵਰ ਲਗਾਏ ਸੀ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰਸ਼ੰਤ ਤੇ ਕੌਣ ਕੌਣ ਪਾਰਟੀ ਵੱਲੋਂ ਚੋਣ ਲੜਨਗੇ ਉਹਨਾਂ ਨੂੰ ਤੈਅ ਕਰੇਗੀ ਅੱਜ ਪਾਰਟੀ ਔਰ ਉਸ ਤੋਂ ਬਾਅਦ ਉਹਦੀ ਸੂਚੀ ਜੜੀ ਉਹ ਜਾਰੀ ਕਰੇਗੀ ਅੱਜ ਵਾਹਾਂ ਜਾਏਗੀ ਇਹ ਇੱਕ ਹੀ ਹਾਂ ਬਿਲਕੁਲ ਕਰਵਾਇਆ ਕਿਉਂ ਉਹਨਾਂ ਨੂੰ ਲੈ ਕੇ ਜਿਵੇਂ ਫਿਰ ਕੀ ਇਲੈਕਸ਼ਨ ਕਮਿਸ਼ਨ ਨੂੰ ਕਿ ਐਨਓਸੀ ਨਹੀਂ ਦਿੱਤੇ ਜਾ ਰੀਆਂ ਤੁਹਾਨੂੰ ਵੀ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਆ ਨੀਚੇ ਨਹੀਂ ਸਰਕਾਰ ਦੀ ਜਿਸ ਜੋ ਇਹਦਾ ਪੁਰਾਣਾ ਬਿਹਵਾਰ ਰਿਹਾ ਹੈ ਜਿੰਨੇ ਵੀ ਚਾਹੇ ਮੱਧੇਵਰਤੀ ਚੋਣ ਹੋਏ ਨੇ ਚਾਹੇ ਨਗਰ ਨਿਗਮਾਂ ਦੇ ਚੋਣ ਹੋਏ ਨੇ ਅਗਰ ਉਹਦੇ ਤਰੀਕੇ ਨਾਲ ਮੁੱਲ ਅੰਕਣ ਕਰੀਏ ਤੇ ਪੂਰੀ ਧੰਦਲੀ ਹੋਈ ਹੈ ਲੋਕਤੰਤਰ ਨੂੰ ਖੋਇਆ ਵੀ ਗਿਆ ਕਿਸੇ ਵੀ ਨਗਰ ਨਿਗਮ ਚ ਆਮ ਆਦਮੀ ਪਾਰਟੀ ਬਹੁਮਤ ਨਹੀਂ ਪ੍ਰਾਪਤ ਕਰ ਪਈ ਲੇਕਿਨ ਖੀਦੋ ਪ੍ਰੋਗਰ ਦੇ ਦੁਆਰਾ ਡਰਾ ਕੇ ਤੁਮ ਕਾ ਕੇ ਆਪਣੇ ਮੇਰ ਬਣਾ ਚੋਂ ਕੰਮ ਜੋ ਗਈ ਹੈ ਇਸ ਕਰਕੇ ਇਹ ਸ਼ੰਕਾਵਾਂ ਤੇ ਸਾਰਿਆਂ ਨੂੰ ਹੈ ਹੀ ਹੈ ਲੇਕਿਨ ਐਨਓਸੀ ਦੇਣੀ ਚਾਹੀਦੀ ਆ ਲੋਕਤੰਤਰ ਦੇ ਅੰਦਰ ਸਭ ਬੰਨਿਆਂ ਨੂੰ ਅਧਿਕਾਰ ਹੈ ਚੋਣਾਂ ਲੜਨ ਦਾ ਪਰ ਮੈਨੂੰ ਲੱਗਦਾ ਕਿ ਜੋ ਇਹ ਚੋਣ ਕਮਿਸ਼ਨ ਨੇ ਜਿਹੜੀ ਗਾਈਡਲਾਈਨ ਦਿੱਤੀ ਹੈ ਕਿ ਸੈਲਫ ਡੈਕਲੇਰੇਸ਼ਨ ਹੀ ਕਾਫੀ ਹੈ ਤੇ ਉਹਦੇ ਆਧਾਰ ਤੇ ਉਤੇ ਕਿਸੇ ਵੀ ਬੰਦੇ ਦਾ ਫਾਰਮ ਰੱਦ ਕਰਨ ਦੀ ਤੇ ਕੋਈ ਗੁੰਜਾਇਸ਼ ਹੈ ਨਹੀਂ ਹੈ ਫਿਰ ਵੀ ਪੋਲੀਟੀਕਲ ਪਾਰਟੀਆਂ ਨੂੰ ਸਹਿਯੋਗ ਰਹਿਣਾ ਚਾਹੀਦਾ ਆ ਵਿੱਤ ਮੰਤਰੀ ਨੇ ਕਲ ਕੇ ਕਿਹਾ ਕਿ ਭਾਜਪੀ ਤੇ ਬਾਕੀ ਜਿਹੜੇ ਸੰਗਠਨ ਇਕੱਠੇ ਹੋ ਕੇ ਦੁਬਾਰੇ ਫੇਰ ਕਿਤਨੇ ਕਿਤੇ ਉਹਨਾਂ ਨੇ ਸ਼ਬਦ ਕਾਫੀ ਪ੍ਰਕਟਪੱਤਲੇ ਵਰਤੇ ਨੇ ਕਿ ਵੀ ਚੋਰੀ ਮੈਨੂੰ ਲੱਗਦਾ ਪ੍ਰੈਸ ਕਾਨਫਰੰਸ ਘੱਟ ਸੀ ਬੋਖਲਾਹਟ ਭੈਅ ਔਰ ਆਪਣੀ ਜਿਹੜੀ 4 ਸਾਲ ਦੀ ਕਾਰਗੁਜ਼ਾਰੀ ਉਹਨਾਂ ਨੇ ਕੀਤੀ ਹੈ ਉਦੇ ਤੋਂ ਆਉਣ ਵਾਲਾ ਜਿਹੜਾ 2027 ਦਾ ਰਿਜ਼ਲਟ ਆ ਨਾ ਉਹਨਾਂ ਨੂੰ ਦਿਖਣਾ ਸ਼ੁਰੂ ਹੋ ਗਿਆ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਪੁਰਾਣੇ ਵਿਸ਼ੇ ਛੇੜ ਕੇ ਉਹ ਪੁਰਾਣੇ ਮੁੱਦਿਆਂ ਦੇ ਆਧਾਰ ਤੇ ਹੀ ਤੀ ਸੱਤਾ ਚਾਹੇ। ਅੱਜ ਜਵਾਬ ਦੇਈ ਤੁਹਾਡੀ ਹੈ। ਤੁਸੀਂ ਦੱਸੋ ਇਹ ਨਾ 4 ਸਾਲਾਂ 'ਚ ਕਾਨੂੰਨ ਵਿਵਸਥਾ ਕਿਆ ਸਮਾਨ ਨੇ ਬੰਦੇ ਨੂੰ ਤੁਸੀਂ ਬੇਮੁਖਤ ਕਰ ਪਏ? ਕਾਨੂੰਨ ਦਾ ਰਾਜ ਦੇ ਪਾਏ? ਕਿਆ ਡਰੱਗਸ ਮਾਫੀਆ ਖਤਮ ਕਰ ਪਏ? ਕਿਆ ਗੈਂਗਸਟਰ ਜਿਹੜੇ ਦੰਦਨਾਰੇ ਨੇ, ਰੋਜ਼ ਹੱਤਿਆਵਾਂ ਹੋ ਰਹੀਆਂ, ਗੋਲੀ ਚੱਲ ਰਹੀ ਹੈ, ਉਹਨੂੰ ਸਮਾਪਤ ਕਰ ਪਏ? ਕਿਆ ਜਿਹੜੀਆਂ ਕਮਿਟਮੈਂਟ ਕਿਸਾਨ ਨਾਲ ਕੀਤੀ ਸੀ, ਮਜ਼ਦੂਰ ਨਾਲ ਕੀਤੀ ਸੀ, ਭੈਣਾ ਨਾਲ ਕੀਤੀ ਸੀ, ਉਹ ਪੂਰੀ ਕਰ ਪਏ? ਚਰਚਾ ਤੇ ਉਸ ਗੱਲ ਦੀ ਹੋਣੀ ਚਾਹੀਦੀ ਹੈ। ਫਲਾਣੇ ਨੇ ਇਹ ਕੀਤਾ, ਫਲਾਣੇ ਨੇ ਉਹ ਬਈ ਉਹ ਠੀਕ ਕੀਤਾ, ਗਲਤ ਕੀਤਾ, ਉਹਦਾ ਪ੍ਰਣਾਮ ਤੁਹਾਨੂੰ ਸੱਤਾ ਮਿਲੀ ਔਰ ਇੰਨੀ ਪ੍ਰਚੰਡ ਬਹੁਮਤ ਮਿਲਿਆ। ਕਿ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਐਡੀ ਵੱਡੀ ਜਿੱਤ ਕਿਸੇ ਨੂੰ ਨਹੀਂ ਮਿਲੀ। बाद भी रोना रोई जा रहे हो दूजे का जवाबदेही तो कैप्टन तो भी भी है कैप्टन एल्डर हैं व्यक्तिगत रूप से अपने अपना विचार रखा है लेकिन पार्टी पहले दिन से कलियर है एक सौ सत्रह सीटों को ध्यान में रखकर पार्टी अपनी गतिविधियां कर रही है अपनी योजना बना रही है अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी मेरा इतना ही तो एक सौ सीटों पे पार्टी पूरी तनदेही से संगठनात्मक तरीके से आंदोलनात्मक तरीके से जो जो एक चुनाव लड़ने के लिए जरूरी होता है उसमें लगी हुई बादल कहते हैं कि बड़ी बहन है मैं उस पे क्या नहीं करूं। पर वो की कैसे कब से, से हो गए कि जो घोषणा कर देंगे वो राजनीति के अंदर कब क्या होगा कौन जीतेगा जो लोग आज सत्ता में है कोई सोचता था कि इनको इतना प्रचंड बहुमत मिल जाएगा उनको भी नहीं पता था जितना प्रचंड बहुमत मिला इसीलिए उसके पा, उनके पांव जमीन पे नहीं लग रहे इसलिए उनको हरा हरा दिख रहा है सब कुछ इसलिए राजनीति के अंदर लोकतंत्र के अंदर जनता तय करती है कि किसके सिर ताज देना है और जिस प्रकार देश का वातावरण और मूड बन रहा है नरेंद्र भाई मोदी जी का जो देश के लिए उन्होंने अपने ग्यारह साल में किया है अभी हरियाणा का चुनाव हुआ उसके बाद महाराष्ट्र का चुनाव हुआ अभी बिहार का चुनाव हुआ ਦੇਸ਼ ਬੀਜੇਪੀ ਕੋ ਚਾਹਤਾ ਹੈ ਔਰ ਪੰਜਾਬ ਵੀ ਬੀਜੇਪੀ ਕੋ ਚਾਹਤਾ ਹੈ ਪੰਜਾਬ ਇਸ ਲਈ ਬੀਜੇਪੀ ਨੂੰ ਚਾਹਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ ਤਾਂ ਕਿ ਪੰਜਾਬ ਦੀ ਤਰੱਕੀ ਹੋਏ ਪੰਜਾਬ ਚੋਂ ਗੈਂਗਸਟਰ ਖਤਮ ਹੋਣ ਪੰਜਾਬ ਚੋਂ ਗੁੰਡਾ ਰਾਜ ਖਤਮ ਹੋਏ ਪੰਜਾਬ ਚ ਨਸ਼ੇ ਦੀ ਖਤਮ ਹੋਏ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉਤੇ ਐਮਐਸਪੀ ਮਿਲ ਸਕੇ ਪੰਜਾਬ ਨੇ ਬਹੁਤ ਸੰਤਾਪ ਸਹ ਲਿਆ ਔਰ ਇਹ ਲੋਕ ਕੀ ਹੈ ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ ਮੁੱਦਿਆਂ ਤੋਂ ਹਟਾਉਂਦੇ ਨੇ ਔਰ ਚੀਮਾਚਾਪ ਦਾ ਵੀ ਪ੍ਰੈਸ ਕਾਨਫਰੈਂਸ ਲਈ ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਕੀਆਂ ਆਪਣੀਆਂ ਕਮਜ਼ੋਰੀਆਂ ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ناکਾਮਜਾਬ ਰਹੇ ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਹੇ ਆ ਮੁੱਖ ਮੰਤਰੀ ਤੁਹਾਡੀ ਮੈਨੂੰ ਦੱਸੋ ਇੱਕ ਵਿਧਾਨ ਸਭਾ ਦਾ ਸਦਸ ਸੜੋ ਕਿ ਭਾਜਪੀ ਦੇ ਪ੍ਰਧਾਨ ਦੇ ਨਾਂ ਤੇ ਛੱਡ ਦਿਓ ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਂਦਾ ਹੈ ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ ਇਹੜਾ ਬਾਰਡਰ ਦਾ ਏਰੀਆ ਹੈ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ ਮੁੱਖ ਮੰਤਰੀ ਦਾ ਸਹਿਜ ਜਵਾਬ ਆਣਾ ਚਾਹੀਦਾ ਸੀ ਕਿ ਸਾਡੇ ਸਦਸੇ ਨੇ ਧਿਆਨ ਚ ਲਿਆਂਦਾ ਮੈਂ ਇਹਦੀ ਜਾਂਚ ਕਰਾਨਾ ਮੈਂ ਇਹਦੀ ਇਨਕੁਆਰੀ ਕਰਾਨਾ ਮੈਂ ਅਫਸਰਾਂ ਨੂੰ ਪੁੱਛਦਾ ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ ਪਰ ਪੰਜਾਬ ਤਾਂ ਮੁੱਦਾ ਹੈਗਾ ਨਾ ਇਲੀਗਲ ਖਨਨ ਤੇ ਮੁੱਦਾ ਹੈਗਾ ਨਾ ਅਸ਼ਵਨੀ ਮੁੱਦਾ ਨਹੀਂ ਹੈ ਪਰ ਇਲੀਗਲ ਖਨਨ ਮੁੱਦਾ ਹੈ ਇਹ ਵੀ ਮੁੱਦਾ ਹੈਗਾ ਕਿ ਹਾਰਡ ਪੀਟਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਤ ਦੇ ਪਾਇਆ ਕਿਆ ਮੁੱਦਾ ਨਹੀਂ ਹੈ ਫਿਰ ਮੁੱਦਾ ਕੀ ਹੈ ਕੇਜਰੀਵਾਲ ਨੂੰ ਖੁਸ਼ ਕਰਨਾ ਔਰ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ ਹੁਣ ਜਿਹੜੇ ਪੈਸੇ ਆਣੇ ਹੁੰਦੇ ਆ ਉਹ ਕੋਈ ਟਰੱਕ ਵਰਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ ਅਲੱਗ-ਅਲੱਗ ਹੈੱਡ ਦੇ ਅੰਦਰ ਇਨਾ ਚੀਜ਼ ਐਕਟਲੀ ਬੋਲਣਾ ਨਹੀਂ ਆਈ। ਓਏ 12000 ਕਰੋੜ ਰੁਪਿਆ ਜਾਸਰ ਫੰਡ ਦਾ ਡਾਕਾਰ ਮਾਰ ਗਿਓ। ਕਿਤੇ ਆ? ਉਹਦੇ ਉਹਦੇ ਦੀ ਚਰਚਾ ਕਰੇ ਨਾ। ਸੜਕਾਂ ਲਈ ਕਿੰਨਾ ਪੈਸਾ ਆਇਆ? ਪੰਚਾਇਤਾਂ ਦੇ ਲਈ ਹੁਣ ਕਿੰਨਾ ਪੈਸਾ ਆਇਆ? ਸਕੂਲ ਜਿਹੜੇ ਟੁੱਟਿਆ ਉਹਨਾਂ ਦੇ ਲਈ ਕਿੰਨਾ ਪੈਸਾ ਆਇਆ? ਹੈਲਥ ਲਈ ਕਿੰਨਾ ਪੈਸਾ ਆਇਆ? ਜੋੜ ਕੇ ਰੇ ਨਾ ਉਹਦਾ। ਲੇਕਿਨ ਕਿਉਂਕਿ ਹੁਣ ਜਿੰਨਾ ਵੀ ਇਹ ਚੈੱਕ ਵੱਡੇ ਕਰਦੇ ਨੇ ਘਰ ਦੀ ਉਸਾਰੀ ਦੇ ਕਿਹਦੇ ਨੇ? ਨਾ ਸ਼ੁ크ਰਾ ਜੀ ਸਰਕਾਰ ਹੈ ਇਹ ਕੈਂਚ ਮਲ ਦੇ ਜਮ ਜੰਦਾ ਮੂੰ ਚ ਕਿੰਨੀ ਹੈ ਰਸਨ 37000 ਕੇ ਜਿਹੜੇ ਘਰ ਬਣ ਰਹੇ ਨੇ ਜੀ ਇਹ ਮੋਦੀ ਸਾਹਿਬ ਦੇ ਪੈਸੇ ਦੇ ਨਾਲ ਬਣ ਰਹੇ ਕੀ ਇਤਰਾਜ ਹੈ ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਦਾ ਪੂਰੀ ਤਰ੍ਹਾਂ ਨਾਲ ਫਲॉप ਹੋ ਚੁੱਕੇ ਨੇ ਔਰ ਜਨਤਾ ਵੇਟ ਕਰ ਰਹੀ ਹੈ ਇਹ ਜਿੰਨਾ ਮਰਜੀ ਬੋਲ ਬੋਲੀ ਜਾਣਾ ਅੱਜ ਇਹ ਜਨਤਾ ਇਸ ਗੱਲ ਦੇ ਉਤੇ ਪੂਰੀ ਤਰ੍ਹਾਂ ਸਹਿਮਤ ਹੈ ਇਹ ਡਿਜਾਸਟਰ ਫੰਡ ਦਾ ਪੈਸਾ ਇਹਨਾਂ ਨੇ ਗੁਰਦੁਬੁਰਦ ਕਰਤਾ ਲੋਕਾਂ ਨੂੰ ਪਤਾ ਔਰ ਲੋਕਾਂ ਨੂੰ ਇਹਨਾਂ ਤੋਂ ਉਮੀਦ ਵੀ ਨਹੀਂ ਇਸ ਕਰਕੇ ਚੀਮਾ ਸਾਹਿਬ ਜਵਾਬ ਦਿਓ 4 ਸਾਲ ਚ ਤੁਸੀਂ ਕੀ ਕੀਤਾ ਇਹਨਾਂ ਪੁੱਛੋਗੇ ਬੁਲਾਣੇ ਨੇ ਕਰਤਾ ਬੁਲਾਣੇ ਨੇ ਕਰਤਾ ਧੰਨਵਾਦ